ਇਹ ਉਹ ਕਰਿਆਨੇ ਦੀ ਦੁਕਾਨ ਹੈ ਜਿੱਥੋਂ ਅਣਪਛਾਤੇ ਦੋ ਨੌਜਵਾਨ ਦੁਕਾਨਦਾਰ ਤੋਂ ਨਕਦੀ ਲੁੱਟ ਕੇ ਫਰਾਰ ਹੋ ਗਏ। ਘਟਨਾ Sunam ਦੀ ਹੈ। 5 ਦਸੰਬਰ ਦੀ ਰਾਤ ਨੂੰ ਕਰੀਬ 8 ਵਜੇ ਇਹ ਵਾਰਦਾਤ ਹੋਈ। ਦੁਕਾਨਦਾਰ ਜਦੋਂ ਸਮਾਨ ਸਮੇਟਣ ਵਿੱਚ ਲੱਗਿਆ ਹੋਇਆ ਸੀ ਤਾਂ ਅਚਾਨਕ ਮੋਟਰਸਾਈਕਲ ਤੇ ਦੋ ਨੌਜਵਾਨ ਸਮਾਨ ਲੈਣ ਦੇ ਬਹਾਨੇ ਆਏ ਅਤੇ ਹਥਿਆਰਾਂ ਦੇ ਦਮ ਤੇ ਗੱਲੇ ਵਿੱਚ ਪਿਆ 10,000 ਕੈਸ਼ ਲੈ ਕੇ ਫਰਾਰ ਹੋ ਗਏ।
ਤਕਰੀਬਨ ਰਾਤ 8 ਵਜੇ ਹੀ ਮੈਂ ਆਪਣੇ ਸਮਾਨ ਦੀ ਸੈਟਿੰਗ ਕਰ ਰਿਹਾ ਸੀਗਾ। ਦੋ ਬੰਦੇ ਆਏ, ਆ ਕੇ ਉਹਨਾਂ ਨੇ ਮੈਨੂੰ ਸਮਾਨ ਦੇਣ ਵਾਸਤੇ ਕਿਹਾ, ਬਟ ਮੈਂ ਅੰਦਰ ਸਮਾਨ ਲੈਣ ਜਦੋਂ ਗਿਆ ਤਾਂ ਇੱਕ ਬੰਦਾ ਪਿੱਛੇ ਹੀ ਮੇਰੇ ਨਾਲ ਆ ਗਿਆ ਤੇ ਉਸਨੇ ਨਾਲ ਲਿਆ ਦਾਤਰਾ ਕੱਢਿਆ। ਦਾਤਰਾ ਕੱਢ ਕੇ ਮੈਨੂੰ ਕਹਿੰਦਾ, "ਲਾਲਾ, ਚੁੱਪ ਕਰ ਜਾ।" ਅਸੀਂ ਚੁੱਪ ਕਰਕੇ ਸਾਈਡ ਤੇ ਖੜ ਗਏ ਜੀ। ਉਸ ਤੋਂ ਬਾਅਦ ਉਹਨਾਂ ਨੇ ਮੇਰੀ ਸਾਰੀ ਫਰੋਲਾ ਫਰਾਲੀ ਕੀਤੀ। ਫਰੋਲਾ ਫਰਾਲੀ ਕਰਨ ਤੋਂ ਬਾਅਦ ਉਹਨੂੰ ਜਦ ਕੁਛ ਨਹੀਂ ਲੱਭਿਆ, ਫਿਰ ਉਹਨੇ ਸਾਰੇ ਦਰਾਜ ਖੋਲੇ। ਦਰਾਜ ਦੇ ਵਿੱਚ, ਇੱਕ ਦਰਾਜ ਦੇ ਵਿੱਚ ਮੇਰਾ ਪਰਸ ਤੇ ਸਾਰੇ ਡਾਕੂਮੈਂਟ ਪਏ ਸੀ ਪਰਸ ਦੇ ਵਿੱਚ ਅਤੇ ਉਹਦੇ ਵਿੱਚ 10,000 ਰੁਪਈਆ ਵੀ ਪਿਆ ਸੀ। ਉਹ ਸਾਰਾ ਲੁੱਟ ਕੇ ਨਾਲ ਨਾਲ ਤੁਰੰਤ ਉਹ ਚਲੇ ਗਏ। ਤੇ ਕਹਿੰਦੇ ਜੀ, ਬਾਅਦ ਚੋਂ ਜਾਂਦੇ ਜਾਂਦੇ ਕਹਿੰਦੇ, "ਲਾਲਾ, ਸਾਰਾ ਕੁਝ ਤਾਂ ਹੋ ਗਿਆ, ਹੁਣ ਮੋਬਾਈਲ ਦੇ ਦੇ।" ਕਹਿੰਦਾ ਮੋਬਾਈਲ ਉਹਨਾਂ ਦੇ ਹੱਥ ਨਹੀਂ ਲੱਗ ਪਾਇਆ। ਮੈਂ ਕਿਹਾ, "ਵੀਰੇ, ਬਖਸ਼ ਦੇ ਮੈਨੂੰ, ਹੁਣ ਤੂੰ ਜਾ।" ਫਿਰ ਉਹ ਚਲੇ ਗਏ।
ਦੋ ਨਾਮਲੂਮ ਬੰਦੇ ਆਏ ਤੇ ਇਹਨਾਂ ਤੋਂ ਸਮਾਨ ਲੈਣ ਦੇ ਬਹਾਨੇ ਇਹਨਾਂ ਨੂੰ ਡਰਾ ਧਮਕਾ ਕੇ, ਦਾਤਰ ਦਿਖਾ ਕੇ ਇਹਨਾਂ ਦੇ ਗੱਲੇ ਦੇ ਵਿੱਚੋਂ 10,000 ਰੁਪਇਆ ਲੈ ਗਏ। ਤੇ ਇਹਨਾਂ ਦੀ ਅੱਜ ਸਵੇਰੇ ਹੀ ਹੁਣੀ ਤਕਰੀਬਨ 15-20 ਮਿੰਟ ਪਹਿਲਾਂ ਇਹਨਾਂ ਨੇ ਸਾਨੂੰ ਸੂਚਨਾ ਦਿੱਤੀ ਹੈ। ਅਸੀਂ ਮੌਕੇ ਤੇ ਆਏ ਹਾਂ। CIA ਤੋਂ ਵੀ ਅਸੀਂ ਟੀਮ ਮੰਗਵਾਈ ਹੈ ਤੇ ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੀ ਹੱਕ ਰਸਾਈ ਹੋਵੇ ਤੇ ਇਹ ਜਿਹੜੇ ਮਾੜੇ ਅਨਸਰ ਨੇ, ਜਿਨ੍ਹਾਂ ਨੇ ਸਾਡੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਦਾ ਯਤਨ ਕੀਤਾ ਹੈ, ਇਹਨਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਭੇਜ ਕੇ ਹੀ ਦਮ ਲਵਾਂਗੇ। ਉਨੀ ਦੇਰ ਤੱਕ ਅਸੀਂ ਟਿਕ ਕੇ ਨਹੀਂ ਬੈਠਾਂਗੇ। ਸਾਡੇ Sunam ਨੂੰ ਸੁਰੱਖਿਅਤ ਰੱਖਣ ਦੀ ਪੂਰੀ ਕੋਸ਼ਿਸ਼ ਕਰਾਂਗੇ।